ਉਹ 1-1 ਹਜ਼ਾਰ ਰੁਪਈਆ ਉਹਨਾਂ ਦਾ ਮੁੱਲ ਪਾਇਆ। ਮੈਂ ਇੱਕ ਗੱਲ ਇੱਥੋਂ ਕਹਿਣੀ ਚਾਹੁੰਦਾ ਕਿ ਇਹੋ ਜਿਹੇ ਛਲਾਵਿਆਂ ਦੇ ਵਿੱਚ ਨਾ ਆਇਓ। ਵੋਟਾਂ ਤੁਸੀਂ ਜਿਹਨੂੰ ਮਰਜ਼ੀ ਪਾਓ, ਪਰ ਇਹ ਵੇਖੋ, ਜਿਹੜੇ ਲੋਕ ਅੱਜ ਨਸ਼ਾ ਛੱਡਣ ਦੀਆਂ ਗੱਲਾਂ ਕਰਦੇ ਆ, ਅਸੀਂ ਤੁਹਾਡੇ ਨਸ਼ੇ ਬੰਦ ਕਰ ਦਿਆਂਗੇ। ਮੇਰੇ ਇਸ ਪਰਿਵਾਰ ਦੇ ਨਾਲ ਇਸ ਘਟਨਾ ਵਾਪਰੀ ਹੈ। ਮੈਂ ਇਹ ਸਵਾਲ ਕਰਨਾ ਚਾਹੁੰਦਾ ਇੱਥੋਂ ਤੁਹਾਡੇ ਸਾਰਿਆਂ ਦੇ ਉੱਤੇ, ਮੈਨੂੰ ਇਹ ਦੱਸੋ, ਨਸ਼ਾ ਪੀਣ ਵਾਲਾ ਦੋਸ਼ੀ ਹੈ ਕਿ ਜਾਂ ਨਸ਼ਾ ਵੇਚਣ ਵਾਲਾ ਦੋਸ਼ੀ ਹੈ? ਅੱਜ ਤੱਕ ਜਿੰਨੇ ਵੀ ਪਰਚੇ ਦਰਜ ਹੋਏ ਆ ਨਸ਼ਿਆਂ ਨੂੰ ਰੋਕਣ ਵਾਸਤੇ, ਉਹ ਉਹਨਾਂ ਗਰੀਬਾਂ ਲੋਕਾਂ ਦੇ ਉੱਤੇ ਹੋਏ ਨੇ ਜਿਹੜੇ ਪੀਣ ਦੇ ਆਦੀ ਸੀਗੇ। ਜਿਹੜੇ ਵੇਚਣ ਵਾਲੇ ਨੇ, ਕਿਸੇ ਦੇ ਉੱਤੇ ਕੋਈ ਪਰਚਾ ਦਰਜ ਨਹੀਂ ਕੀਤਾ ਗਿਆ। ਜਦੋਂ ਵੇਚਣ ਵਾਲਿਆਂ ਨੂੰ ਕੋਈ ਕੁਝ ਨਹੀਂ ਕਹਿੰਦਾ, ਤੇ ਲਗਾਤਾਰ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਨਸ਼ੇ ਵੇਚਦੇ ਰਹਿਣਗੇ ਤੇ ਸਾਡੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਆ ਉਹ ਨਸ਼ੇ ਦੇ ਆਦੀ ਰਹਿਣਗੇ। ਤੇ ਮੈਂ ਇੱਥੋਂ ਬੇਨਤੀ ਕਰਨੀ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਵੋਟਾਂ ਜਿਹਨੂੰ ਮਰਜ਼ੀ ਪਾਇਓ, ਮੈਂ ਇਹ ਨਹੀਂ ਕਹਿੰਦਾ ਤੁਸੀਂ ਮੈਨੂੰ ਪਾਇਓ, ਜੇ ਮੈਂ ਚੰਗਾ ਹੋਊਂਗਾ ਮੈਨੂੰ ਪਾਇਓ, ਜੇ ਕੋਈ ਹੋਰ ਚੰਗੇ ਹੋਣਗੇ ਉਹਨੂੰ ਪਾਇਓ, ਪਰ ਵੋਟਾਂ ਉਹਨਾਂ ਬੰਦਿਆਂ ਨੂੰ ਪਾਇਓ ਜਿਹੜੇ ਬੱਚੇ ਤੁਹਾਡਿਆਂ ਬੱਚਿਆਂ ਨੂੰ ਸੇਫ ਕਰਦੇ ਆ, ਤੁਹਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਸੇਫ ਕਰਦੇ ਆ, ਬਚਾਉਂਦੇ ਆ, ਤੁਹਾਡੀ ਧਰਤੀ ਨੂੰ ਬਚਾਉਂਦੇ ਆ, ਸਾਡਿਆਂ ਬੱਚਿਆਂ ਨੂੰ ਰੋਜ਼ਗਾਰ ਵਾਲੇ ਪਾਸੇ ਲੈ ਕੇ ਜਾਂਦੇ ਆ। ਅੱਜ ਇਹ ਲੋਕ ਜਿੱਥੇ ਪੈਸਾ ਦੇ ਕੇ ਸਾਡੀਆਂ ਵੋਟਾਂ ਖਰੀਦਦੇ ਆ, ਉੱਥੇ ਖੁੱਲ੍ਹੇਆਮ ਨਸ਼ਾ ਵੀ ਸਾਡੇ ਬੱਚਿਆਂ ਨੂੰ ਤੇ ਸਾਡੇ ਘਰਾਂ ਦੇ ਵਿੱਚ ਦਿੰਦੇ ਆ ਤੇ ਸਾਡੀਆਂ ਵੋਟਾਂ ਲੈਂਦੇ ਆ। ਤੇ ਨਸ਼ਾ ਦੇ ਕੇ, ਵੋਟਾਂ ਲੈ ਕੇ ਜਿੱਥੇ ਸਾਡਾ ਜ਼ਮੀਰ ਖਰੀਦਦੇ ਆ, ਉੱਥੇ ਹੀ ਸਾਡੇ ਬੱਚਿਆਂ ਨੂੰ ਨਸ਼ੇ ਵੱਲ ਤੋਰਦੇ ਆ ਤੇ ਬਾਅਦ ਦੇ ਵਿੱਚ ਇਹ ਗੱਲ ਕਹਿੰਦੇ ਆ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਸ਼ੁਰੂ ਕਰ ਦਿੱਤਾ। ਸੋ ਇਹਨਾਂ ਲੋਕਾਂ ਕੋਲੋਂ ਬਚਣ ਦੀ ਲੋੜ ਆ। ਅੱਜ ਦੇ ਇਸ ਦਿਹਾੜੇ ਉੱਤੇ ਜਿੱਥੇ ਅਸੀਂ ਭਾਈ ਕੁਲਵੰਤ ਸਿੰਘ ਹੁਣਾਂ ਦੇ ਘਰ ਉਹਨਾਂ ਨੂੰ ਵਧਾਈ ਦੇਣ ਵਾਸਤੇ ਸਾਰੇ ਪਹੁੰਚੇ ਆ, ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ। ਅਸਲੀ ਖੁਸ਼ੀ ਉਹ ਖੁਸ਼ੀ ਹੈ ਜਿਹੜੀ ਇੱਥੋਂ ਕੋਈ ਸਿਹਤ ਲੈ ਕੇ ਜਾਵੇ। ਜੇ ਅਸੀਂ ਸਿਹਤ ਲੈ ਕੇ ਨਹੀਂ ਜਾਣਾ, ਜਿਸ ਤਰ੍ਹਾਂ ਬਾਬਾ ਜੀ ਨੇ, ਬਾਬਾ ਅਨੋਖ ਸਿੰਘ ਜੀ ਨੇ ਕਿਹਾ ਸੀਗਾ ਕਿ ਅਸੀਂ ਜਾਂਦੇ ਆ, ਪਕੌੜੇ, ਰੋਟੀਆਂ ਤੇ ਲੰਗਰ ਖਾ ਕੇ ਘਰਾਂ ਨੂੰ ਚਲੇ ਜਾਂਦੇ ਆ। ਜਿਹੜਾ ਕੰਮ ਨਾਮ ਸਿਮਰਨ ਦਾ ਕਰਨ ਵਾਲਾ, ਉਹ ਅਸੀਂ ਕਰਦੇ ਨਹੀਂ। ਮੈਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਬਾਬਾ ਜੀ, ਜਿਹੜਾ ਅੱਜ ਤੁਸੀਂ ਇਹ ਕੰਮ ਕੀਤਾ, ਬਹੁਤ ਹੀ ਸਤਿਕਾਰਯੋਗ, ਇੰਨਾ ਵਧੀਆ ਕੀਤਾ। ਜੇ ਤੁਹਾਡੇ ਵਰਗੇ ਸੰਤ ਮਹਾਂਪੁਰਸ਼ ਹਰ ਇੱਕ ਪਿੰਡ ਪਿੰਡ ਦੇ ਵਿੱਚ ਹੋਣ ਤੇ ਅਸੀਂ ਨਸ਼ਿਆਂ ਨੂੰ ਠੱਲ੍ਹ ਜਿਹੜੀ ਆ ਉਹ ਪਾ ਸਕਦੇ ਆ। ਸੋ ਮੈਂ ਸੋ ਬਾਬਾ ਜੀ ਹੁਣਾਂ ਵਰਗੀਆਂ ਸ਼ਖਸੀਅਤਾਂ ਜੇ ਸਾਡੇ ਨਗਰਾਂ ਦੇ ਵਿੱਚ ਹੋਣ ਤੇ ਇੱਕ ਆਮ ਜਨਤਾ ਨੂੰ ਜਿਹੜੀ ਇੱਕ ਵਧੀਆ ਸੇਧ ਮਿਲ ਸਕਦੀ ਹੈ। ਤੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜੇ ਲੋਕ ਸਭਾ ਤੋਂ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਤੋਂ ਨੇ, ਜਿਨ੍ਹਾਂ ਦਾ ਕੰਮ ਸੀਗਾ ਨਸ਼ਿਆਂ ਨੂੰ ਰੋਕਣਾ, ਸਰਕਾਰ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਸੋ ਅੱਜ ਇਹ ਵੀ ਗੱਲ ਦੂਰ ਨਹੀਂ, ਜੇ ਅੱਜ ਸਾਡੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜੇਲ੍ਹਾਂ ਦੇ ਵਿੱਚ ਡੱਕੇ ਜਾ ਸਕਦੇ ਆ, ਤੇ ਕੱਲ ਜੇ ਸਰਕਾਰਾਂ ਕਿਤੇ ਇਸ ਤਰ੍ਹਾਂ ਗੱਲ ਆਈਆਂ, ਕਿਤੇ ਇਸ ਗੱਲ ਤੇ ਉਤਰ ਆਈਆਂ, ਤੇ ਸਾਡੇ ਬਾਬਾ ਜੀ ਅਨੋਖ ਸਿੰਘ ਵਰਗੇ ਜਿਹੜੇ ਆ ਸਾਡੇ ਪਿੰਡਾਂ ਦੇ ਵਿੱਚ ਸੇਵਾ ਕਰ ਰਹੇ ਆ, ਇਹਨਾਂ ਨੂੰ ਵੀ ਸਰਕਾਰਾਂ ਜੇਲ੍ਹਾਂ ਦੇ ਵਿੱਚ ਡੱਕ ਸਕਦੀਆਂ ਕਿ ਤੁਸੀਂ ਨਸ਼ੇ ਛਡਾਉਣ ਦੀ ਗੱਲ ਕਰਦੇ ਹੋ, ਤੁਸੀਂ ਲੋਕਾਂ ਨੂੰ ਗੁਰੂ ਦੇ ਲੜ ਲਾਉਂਦੇ ਹੋ, ਤੇ ਇਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਜਾਵੇ। ਸੋ ਅੱਜ ਆਵਾਜ਼ ਉਠਾਉਣ ਦੀ ਲੋੜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਚਾਹੁੰਦੇ ਹਾਂ ਆਪਣੇ ਬੱਚਿਆਂ ਨੂੰ, ਬੱਚਿਆਂ ਦੀ ਜ਼ਿੰਦਗੀ ਬਚਾ ਲਈਏ, ਜੇ ਜ਼ਿੰਦਗੀ ਬਚਾਉਣੀ ਹੈ ਤੇ ਨਸ਼ਿਆਂ ਦਾ ਡਟ ਕੇ ਵਿਰੋਧ ਕਰਨਾ ਪਏਗਾ। ਜਿਹੜੇ ਲੋਕ ਨਸ਼ਿਆਂ ਦਾ ਸੇਵਨ ਕਰਾਉਂਦੇ ਨੇ, ਜਿਹੜੇ ਲੋਕ ਨਸ਼ੇ ਵੇਚਦੇ ਨੇ, ਜਾਂ ਜਿਹੜੇ ਸਿਆਸੀ ਲੋਕ ਨੇ ਜਿਹੜੇ ਨਸ਼ਿਆਂ ਦੇ ਆੜ ਦੇ ਹੇਠ ਆਪਣਾ ਬਿਜ਼ਨਸ ਚਲਾਉਂਦੇ ਨੇ, ਇਹਨਾਂ ਨੂੰ ਠੱਲ ਪਾਉਣ ਵਾਸਤੇ ਅੱਗੇ ਆਉਣਾ ਪਊਗਾ। ਸੋ ਮੈਂ ਬਹੁਤ ਬਹੁਤ ਇੱਥੇ ਵਧਾਈ ਦਿੰਦਾ ਭਾਈ ਕੁਲਵੰਤ ਸਿੰਘ ਜੀ ਹੁਣਾਂ ਨੂੰ, ਬਾਬਾ ਜੀ ਹੁਣਾਂ ਦੇ ਚਰਨ ਪਰਸਦਿਆਂ ਹੋਇਆਂ ਮੈਂ ਆਪ ਸਭ ਸੰਗਤਾਂ ਦਾ ਤੇ ਆਪਣੇ ਸਾਥੀਆਂ ਦਾ ਤੇ ਵਿਸ਼ੇਸ਼ ਤੌਰ ਤੇ ਸਾਡੇ ਮੀਡੀਆ ਇੰਚਾਰਜ ਸਰਪੰਚ ਜਗਜੀਤ ਸਿੰਘ ਜੀ ਗੌਰੇ ਨੰਗਲ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਇਹਨਾਂ ਲਫ਼ਜ਼ਾਂ ਦੇ ਨਾਲ ਫਤਿਹ ਕਰਦਾ। ਕੁਲਵੰਤ ਸਿੰਘ ਜੀ ਨੂੰ ਫਿਰ ਆਪਣੀ ਪਾਰਟੀ ਵੱਲੋਂ ਵਧਾਈ ਦਿੰਦਾ ਕਿ ਇਹਨਾਂ ਦਾ ਪਰਿਵਾਰ ਦਿਨ ਦੁਗਣੀ।